ਅੱਜ ਉਹ ਕੰਧ, ਜਿੱਥੇ ਕੰਧ ਹੋਈ ਏ, ਉੱਥੇ ਉਹ ਕੰਧਾਂ ਨੇ। ਹਾਂ। ਸਾਰਾ ਕੁਛ। ਹਾਂ। ਇਹ ਏਸੇ ਨੇ ਅੱਜ ਵਸਾ ਕੇ। ਇਹ ਫੋਨ ਜਿਹੜੇ ਕਰਦਾ SSP ਤੇ DSP, ਉਹ ਸਾਰੇ ਭੈਣ ਮੈਂ ਇੱਥੇ ਬਹਾਈ ਬੈਠਾ, ਆਵੇ ਮੇਰੇ ਕੋਲੇ ਕੰਜਰ, ਨਾਲੇ ਉਹ SSP, ਨਾਲੇ ਉਹ DC SP ਕਰਾਂ ਮੈਂ ਵੀ ਜਿਹੜੇ ਭੈਣ ਨੂੰ ਆਣ ਕੇ ਫੜਦੇ ਨੇ ਕੰਜਰ, ਜਿਹੜੇ ਇਨਸਾਫ ਕਰਦੇ ਨੇ, ਆਣ ਕੇ ਕਰਦੇ ਨੇ। ਮੇਰੇ ਪਿਓ ਦੀ ਤੇ ਮੇਰੇ ਸਾਰੇ ਦੀ ਲੈ ਗਿਆ ਪੈਲੀ। ਤੇ ਉਸ ਤੋਂ ਬਾਅਦ ਚ ਮੇਰੀ ਜਿਹੜੀ ਭੂਆ ਦਾ ਹਿੱਸਾ ਹੈਗਾ ਸੀ, ਉਹ ਤਾਂ ਮੈਂ ਅਜੇ ਲੈਣਾ ਹੀ ਸੀਗਾ। ਚਲੋ ਮੇਰੇ ਤੇ ਇਹਨੇ ਗੁਣ ਕੀਤੇ ਨੇ।
ਉਹ ਸਾਡੇ ਅਸੀਂ ਸਾਈਨ ਕਰਨ ਨੂੰ ਤਿਆਰ ਹਾਂ ਦੋਵੇਂ, ਸ਼ਿੰਗਾਰ ਕੋਲ ਤੇ ਮੇਰੇ ਕੋਲ, ਅਸੀਂ ਕੋਈ ਨੇ।
ਉਹ ਚੀਜ਼ ਦਾ ਮੈਂ ਕਰਦਾ ਸੀ। ਉਹ ਸ਼ਿੰਗਾਰ ਤਾਂ ਗਿਆ, ਸ਼ਿੰਗਾਰ ਨੇ ਇਹ ਗੱਲ ਜ਼ਬਾਨੀ, ਮੈਂ ਉਦੋਂ ਐਡਾ ਹੈਗਾ ਸੀ।
ਉਹੀ ਤੁਹਾਡੀ
ਜਦੋਂ ਕਿਹਾ ਸੀ ਨਾ ਉਹਨੇ, ਉਹ ਜ਼ਬਾਨੀ ਕਿਹਾ ਸੀ।
ਹਾਂ।
ਉਹ ਤਾਂ ਜ਼ਬਾਨੀ ਉਹਨੇ ਕਿਹਾ ਸੀ।
ਉਹ ਐਡੇ ਨਹੀਂ ਅਸੀਂ ਵੀ ਤੇ ਉਹ ਸਾਈਨ ਕਰਾ ਲੈ ਜਾਓ।
ਹਾਂ, ਉਹਨੇ ਕਿਹਾ ਸੀ, ਸਾਈਨ ਕਿੱਥੇ ਤੋਂ ਕਰਾਉਣੇ ਨੇ? ਮਾਂ ਜਿਹੜੀ ਉਹ ਪੂਰੀ ਹੋ ਗਈ, ਸਾਰਾ ਕੁਛ। ਇਹ ਉਹ ਗਿੱਜੇ ਹੀ ਵੀ ਇਹ ਸਾਰਾ ਕੁਛ ਕਰ ਦੇਣਗੇ।
ਆਹ ਦਾੜ੍ਹੀ ਛੱਡ ਦੇ।
ਅਸੀਂ ਲੈ ਜਾਣਗੇ।
ਆ ਦਾੜ੍ਹੀ ਛੱਡ ਦੇ। ਤੈਨੂੰ ਮੈਂ ਕੁਛ ਨਹੀਂ ਆਂਹਦਾ, ਤੂੰ ਮੈਨੂੰ ਕੋਈ ਨਾ ਹੱਥ ਚਾ।
ਉਹ ਸਾਈਨ ਸਾਰਾ ਕੁਛ ਹੈਗੇ ਆ ਨਾ?
ਆ ਸਾਰੇ ਕੁਛ ਹੈਗਾ। ਹਾਂ।
ਉਹ ਕਰੇਗਾ?
ਹਾਂ, ਕਰਾਂਗੇ ਸਰ।
ਹੁਣ ਵੀ ਕਰ ਦੇਗਾ?
ਮੈਂ ਕਰਾਂਗੇ ਜਦੋਂ ਕਰਾਂਗੇ ਤਹਿਸੀਲਦਾਰ।
ਹੁਣ ਕਰੇਗਾ। ਉਹ ਤਹਿਸੀਲਦਾਰ ਦਾ ਭੈਣ ਨੂੰ ਹੀ ਚਾਹੀਦਾ।
ਸੱਤ ਮਰਲੇ ਆ।
ਪ੍ਰਗਟ, ਹਾਂ।
ਸੱਤ ਮਰਲੇ ਉਹ ਕਰਾਓ।
ਹਾਂ, ਉਹ ਸੱਤ ਮਰਲੇ। ਆਹੋ। ਅੱਜ ਵੀ ਏ ਤੇ ਕੱਲ ਵੀ ਆ ਸੱਤ, ਇਹ ਆ ਕਿੰਨੀ ਜਗ੍ਹਾ
ਉਹ ਤੁਹਾਡੀ ਆ, ਉਹ ਤੁਹਾਡੀ ਆ। ਹਾਂ।
ਚਾਚਾ, ਚਾਚਾ, ਤੈਨੂੰ ਪ੍ਰਗਟ ਉਹ ਸਿਰਫ ਲਾਡੀ ਦਾ ਕੁੱਟਦਾ ਹੀ ਆਉਂਦਾ ਸੀ ਨਾ।
ਤੂੰ ਨਾ ਮੇਰੀ
ਮੈਂ ਤਾਂ ਸਿਰਫ ਇੱਕ ਚਿੱਟੀ ਦਾੜ੍ਹੀ ਦੀ ਹਾਲਤ ਕਰਦਾ ਤੇ ਮੈਂ ਕਹਿੰਦਾ ਸੀ, ਚਾਚਾ ਹੈ ਮੇਰਾ ਤੇ ਚਾਚੇ ਦੇ ਨਾਲ ਮੋਢਾ ਲਾ ਕੇ ਖੜੂੰਗਾ ਪਿੰਡ ਵੀ। ਅੱਜ ਉਹ ਕੰਧ, ਜਿੱਥੇ ਕੰਧ ਹੋਈ ਏ, ਉੱਥੇ ਉਹ ਕੰਧਾਂ ਨੇ। ਹਾਂ। ਸਾਰਾ ਕੁਛ। ਇਹ ਏਸੇ ਨੇ ਅੱਜ ਵਸਾ ਕੇ। ਇਹ ਫੋਨ ਜਿਹੜੇ ਕਰਦਾ SSP ਤੇ DSP, ਉਹ ਸਾਰੇ ਭੈਣ ਮੈਂ ਇੱਥੇ ਬਹਾਈ ਬੈਠਾ, ਆਵੇ ਮੇਰੇ ਕੋਲੇ ਕੰਜਰ, ਨਾਲੇ ਉਹ SSP, ਨਾਲੇ ਉਹ DC SP ਕਰਾਂ ਮੈਂ ਵੀ ਜਿਹੜੇ ਭੈਣ ਨੂੰ ਆਣ ਕੇ ਫੜਦੇ ਨੇ ਕੰਜਰ, ਜਿਹੜੇ ਇਨਸਾਫ ਕਰਦੇ ਨੇ, ਆਣ ਕੇ ਕਰਦੇ ਨੇ। ਮੇਰੇ ਪਿਓ ਦੀ ਤੇ ਮੇਰੇ ਸਾਰੇ ਦੀ ਲੈ ਗਿਆ ਪੈਲੀ। ਤੇ ਉਸ ਤੋਂ ਬਾਅਦ ਚ ਮੇਰੀ ਜਿਹੜੀ ਭੂਆ ਦਾ ਹਿੱਸਾ ਹੈਗਾ ਸੀ, ਉਹ ਤਾਂ ਮੈਂ ਅਜੇ ਲੈਣਾ ਹੀ ਸੀਗਾ। ਚਲੋ ਮੇਰੇ ਤੇ ਇਹਨੇ ਗੁਣ ਕੀਤੇ ਨੇ।
ਉਹ ਸਾਡੇ ਅਸੀਂ ਸਾਈਨ ਕਰਨ ਨੂੰ ਤਿਆਰ ਹਾਂ ਦੋਵੇਂ, ਸ਼ਿੰਗਾਰ ਕੋਲ ਤੇ ਮੇਰੇ ਕੋਲ, ਅਸੀਂ ਕੋਈ ਨੇ।
ਉਹ ਚੀਜ਼ ਦਾ ਮੈਂ ਕਰਦਾ ਸੀ। ਉਹ ਸ਼ਿੰਗਾਰ ਤਾਂ ਗਿਆ, ਸ਼ਿੰਗਾਰ ਨੇ ਇਹ ਗੱਲ ਜ਼ਬਾਨੀ, ਮੈਂ ਉਦੋਂ ਐਡਾ ਹੈਗਾ ਸੀ।
ਉਹੀ ਤੁਹਾਡੀ
ਜਦੋਂ ਕਿਹਾ ਸੀ ਨਾ ਉਹਨੇ, ਉਹ ਜ਼ਬਾਨੀ ਕਿਹਾ ਸੀ।
ਹਾਂ।
ਉਹ ਤਾਂ ਜ਼ਬਾਨੀ ਉਹਨੇ ਕਿਹਾ ਸੀ।
ਉਹ ਐਡੇ ਨਹੀਂ ਅਸੀਂ ਵੀ ਤੇ ਉਹ ਸਾਈਨ ਕਰਾ ਲੈ ਜਾਓ।
ਹਾਂ, ਉਹਨੇ ਕਿਹਾ ਸੀ, ਸਾਈਨ ਕਿੱਥੇ ਤੋਂ ਕਰਾਉਣੇ ਨੇ? ਮਾਂ ਜਿਹੜੀ ਉਹ ਪੂਰੀ ਹੋ ਗਈ, ਸਾਰਾ ਕੁਛ। ਇਹ ਉਹ ਗਿੱਜੇ ਹੀ ਵੀ ਇਹ ਸਾਰਾ ਕੁਛ ਕਰ ਦੇਣਗੇ।
ਆਹ ਦਾੜ੍ਹੀ ਛੱਡ ਦੇ।
ਅਸੀਂ ਲੈ ਜਾਣਗੇ।
ਆ ਦਾੜ੍ਹੀ ਛੱਡ ਦੇ। ਤੈਨੂੰ ਮੈਂ ਕੁਛ ਨਹੀਂ ਆਂਹਦਾ, ਤੂੰ ਮੈਨੂੰ ਕੋਈ ਨਾ ਹੱਥ ਚਾ।
ਉਹ ਸਾਈਨ ਸਾਰਾ ਕੁਛ ਹੈਗੇ ਆ ਨਾ?
ਆ ਸਾਰੇ ਕੁਛ ਹੈਗਾ। ਹਾਂ।
ਉਹ ਕਰੇਗਾ?
ਹਾਂ, ਕਰਾਂਗੇ ਸਰ।
ਹੁਣ ਵੀ ਕਰ ਦੇਗਾ?
ਮੈਂ ਕਰਾਂਗੇ ਜਦੋਂ ਕਰਾਂਗੇ ਤਹਿਸੀਲਦਾਰ।
ਹੁਣ ਕਰੇਗਾ। ਉਹ ਤਹਿਸੀਲਦਾਰ ਦਾ ਭੈਣ ਨੂੰ ਹੀ ਚਾਹੀਦਾ।
ਸੱਤ ਮਰਲੇ ਆ।
ਪ੍ਰਗਟ, ਹਾਂ।
ਸੱਤ ਮਰਲੇ ਉਹ ਕਰਾਓ।
ਹਾਂ, ਉਹ ਸੱਤ ਮਰਲੇ।
ਆਹੋ।
ਅੱਜ ਵੀ ਏ ਤੇ ਕੱਲ ਵੀ ਆ ਸੱਤ, ਇਹ ਆ ਕਿੰਨੀ ਜਗ੍ਹਾ
ਉਹ ਤੁਹਾਡੀ ਆ, ਉਹ ਤੁਹਾਡੀ ਆ। ਹਾਂ।
ਚਾਚਾ, ਚਾਚਾ, ਤੈਨੂੰ ਪ੍ਰਗਟ ਉਹ ਸਿਰਫ ਲਾਡੀ ਦਾ ਕੁੱਟਦਾ ਹੀ ਆਉਂਦਾ ਸੀ ਨਾ।
ਤੂੰ ਨਾ ਮੇਰੀ
ਮੈਂ ਤਾਂ ਸਿਰਫ ਇੱਕ ਚਿੱਟੀ ਦਾੜ੍ਹੀ ਦੀ ਹਾਲਤ ਕਰਦਾ ਤੇ ਮੈਂ ਕਹਿੰਦਾ ਸੀ, ਚਾਚਾ ਹੈ ਮੇਰਾ ਤੇ ਚਾਚੇ ਦੇ ਨਾਲ ਮੋਢਾ ਲਾ ਕੇ ਖੜੂੰਗਾ ਪਿੰਡ ਵੀ।